ਤੋੜ ਕੇ ਚਾਰ ਦੀਵਾਰੀ ਵੇਖ ਰਹੀ ਦੁਨੀਆ ਸਾਰੀ, ਤੋੜ ਕੇ ਚਾਰ ਦੀਵਾਰੀ ਵੇਖ ਰਹੀ ਦੁਨੀਆ ਸਾਰੀ। ਸਮੇਂ ਨੇ ਕਰਵਟ ਲਈ ਏ, ਸਮੇਂ ਨੇ ਕਰਵਟ ਲਈ ਏ, ਕੁੜੀ ਹੁਣ ਜਾਗ ਪਈ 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 ਏ। ਇਹ ਹੱਕ ਖੁਦ ਲੈ ਰਹੀ ਏ, ਇਹ ਸਭ ਨੂੰ ਕਹਿ ਰਹੀ ਏ, ਇਹ ਛੂਹ ਅਸਮਾਂ ਲਵੇਗੀ, ਇਹ ਬਦਲ ਜਹਾਨ ਦਵੇਗੀ, ਇਹ ਬਦਲ ਜਹਾਨ ਦਵੇਗੀ। ਸਮੇਂ ਨੇ ਕਰਵਟ ਲਈ ਏ, ਸਮੇਂ ਨੇ ਕਰਵਟ ਲਈ ਏ, ਕੁੜੀ ਹੁਣ ਜਾਗ ਪਈ ਏ, ਕੁੜੀ ਹੁਣ ਜਾਗ ਪਈ ਏ, ਕੁੜੀ ਹੁਣ ਜਾਗ ਪਈ ਏ।
ਮਾਲਵਾ ਸੱਭਿਆਚਾਰ ਮੰਚ, ਜਿਹੜਾ ਕਿ ਪਿਛਲੇ 28 ਸਾਲ ਤੋਂ ਧੀਆਂ ਦਾ ਲੋਹੜੀ ਮੇਲਾ ਮਨਾ ਰਿਹਾ ਹੈ, ਅੱਜ ਉਹਨਾਂ ਦੇ ਅਹੁਦੇਦਾਰ ਮੈਂਬਰਾਂ ਵੱਲੋਂ ਮਿਲ ਕੇ ਝਾਂਡਾ ਪਿੰਡ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ 11 ਜਨਵਰੀ ਨੂੰ ਉਹਨਾਂ ਦੇ ਮੈਂਬਰਾਂ ਵੱਲੋਂ ਨੰਨ੍ਹੀ ਬੇਟੀਆਂ ਦੇ ਨਾਲ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ। ਉੱਥੇ ਹੀ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਬੇਟੀਆਂ ਨੂੰ ਸ਼ਗਨ ਭੇਟ ਵੀ ਕੀਤੇ ਜਾਣਗੇ। ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਹ ਧੀਆਂ ਦਾ ਲੋਹੜੀ ਮੇਲਾ ਹੈ, ਉਸ ਦੇ ਵਿੱਚ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਜਾਵੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਅੱਜ ਮਾਲਵਾ ਸੱਭਿਆਚਾਰਕ ਮੰਚ, ਜਿਹੜਾ ਕਿ ਪਿਛਲੇ 28 ਸਾਲ ਤੋਂ ਧੀਆਂ ਦੀ ਲੋਹੜੀ ਮਨਾਉਂਦਾ ਹੈ, ਅੱਜ ਅਸੀਂ ਇਹ ਮੀਟਿੰਗ ਸਾਡੇ ਜਸਵੀਰ ਸਿੰਘ ਰਾਣਾ ਝਾਂਡੇ ਜੀ ਉਹਨਾਂ ਦੇ ਆਫਿਸ ਦੇ ਵਿੱਚ ਮੀਟਿੰਗ ਕਰ ਰਹੇ ਹਾਂ ਝਾਂਡੇ ਰੋਡ ਤੇ। ਸਾਰੇ ਹੀ ਸਾਡੇ ਅਹੁਦੇਦਾਰ ਇਕੱਤਰ ਹੋਏ ਨੇ। ਸਾਡੇ ਗਾਬਾ ਜੀ, ਸਾਡੇ ਰਣਜੀਤ ਸਿੰਘ ਜੀ ਰਾਣਾ ਝਾਂਡੇ ਜੀ ਬੈਠੇ ਨੇ, ਸੁਖਵਿੰਦਰ ਜੀ, ਸੁਖਵਿੰਦਰ ਬਾਵਾ ਜੀ ਸਰਪੰਚ ਸਾਹਿਬ, ਸਾਡੇ ਪ੍ਰਧਾਨ ਜੀ ਇੰਦਰਜੀਤ ਕੌਰ ਜੀ ਅਲੱਗ ਜੀ ਤੇ ਅਤੇ ਸਾਰੇ ਹੀ ਆਫਿਸ ਬੀਅਰਰ ਅਸੀਂ ਆਏ ਹਾਂ ਤੇ ਹੋਰ ਵੀ ਸਾਥੀ ਸ਼ਾਮਲ ਹੋ ਰਹੇ ਨੇ। 11 ਜਨਵਰੀ ਸਵੇਰੇ 11 ਵਜੇ ਤੋਂ ਉਹ ਨੰਨ੍ਹੀਆਂ ਬੇਟੀਆਂ ਦੇ ਨਾਲ ਲੋਹੜੀ ਮੇਲਾ ਮਨਾਉਣ ਜਾ ਰਹੇ ਹਾਂ। ਬੇਟੀਆਂ ਨੂੰ ਜਿੱਥੇ ਸ਼ਗਨ ਵੀ ਦੇਵਾਂਗੇ, ਸੂਟ ਵੀ ਦੇਵਾਂਗੇ, ਖਿਡੌਣੇ ਵੀ ਦੇਵਾਂਗੇ, ਮਠਿਆਈ ਵੀ ਦੇਵਾਂਗੇ, ਉੱਥੇ ਮਾਤਾ ਨੂੰ ਸ਼ਾਲ ਵੀ ਦੇਵਾਂਗੇ। ਤੇ ਮੈਂ ਸਮਝਦਾ ਕਿ ਇਹ ਧੀਆਂ ਦਾ ਲੋਹੜੀ ਮੇਲਾ ਇਹ ਕੋਈ ਨਾ ਸਿਰਫ ਸਾਡੇ ਅਹੁਦੇਦਾਰਾਂ ਤੱਕ ਸੀਮਿਤ ਰਹੇ, ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰੀਏ, ਆਪਣੇ ਤੌਰ 'ਤੇ ਕਰੀਏ। ਉੱਥੇ ਕੋਈ ਟਿਕਟ ਨਹੀਂ ਹੈ, ਕੋਈ ਨਹੀਂ, ਅਸੀਂ ਤਾਂ ਮੂੰਹ ਵੀ ਬਿਜ਼ੀ ਰੱਖਾਂਗੇ, ਖਾਣ ਪੀਣ ਦਾ ਵੀ ਰਾਣਾ ਜੀ ਸਾਰਾ ਇੰਤਜ਼ਾਮ ਕਰ ਰਹੇ ਨੇ, ਪ੍ਰਧਾਨ ਜੀ ਲੱਗੇ ਹੋਏ ਨੇ ਤੇ ਉੱਥੇ ਆਉਂਦਿਆਂ ਨੂੰ ਚਾਹ ਵੀ ਮਿਲੇਗੀ, ਬ੍ਰੈਡ ਟੋਸਟ ਵੀ ਮਿਲਣਗੇ, ਦੁਪਹਿਰੇ ਭੋਜਨ ਮਿਲੇਗਾ, ਰਿਉੜੀ ਮੂੰਗਫਲੀ ਵੀ ਖਿਲਾਵਾਂਗੇ। ਤੇ ਅਸੀਂ ਚਾਹੁੰਦੇ ਹਾਂ ਕਿ ਉਹ 125 ਬੱਚੀਆਂ ਦੇ ਨਾਲ, ਉਹਨਾਂ ਨੰਨੀਆਂ ਬੱਚੀਆਂ ਦੇ ਨਾਲ, ਬੇਟੀਆਂ ਦੇ ਨਾਲ ਆਪਾਂ ਸਾਰੇ ਮਿਲ ਕੇ ਸਮੂਹਿਕ ਤੌਰ 'ਤੇ ਲੋਹੜੀ ਮਨਾਈਏ। ਅਸੀਂ ਜਿੱਥੇ ਉੱਥੇ ਕੁਝ ਸ਼ਖਸੀਅਤਾਂ ਦਾ ਸਾਡੇ NRI ਵੀਰ ਆ ਰਹੇ ਨੇ, ਕੋਈ 9 ਨੂੰ ਆ ਰਿਹਾ, 10 ਨੂੰ ਸਾਡਾ ਸਿਆਣਾ ਸਾਡਾ ਵਾਈਸ ਪ੍ਰਧਾਨ ਹੈ, ਉਹ ਸਪੈਸ਼ਲੀ ਮੇਲੇ ਲਈ ਆ ਰਿਹਾ। 9 ਨੂੰ ਉੱਥੋਂ ਫਲਾਈਟ ਲੈ ਕੇ ਉਹ 10 ਨੂੰ ਪਹੁੰਚ ਰਿਹਾ ਸਾਡੇ ਕੋਲ। ਤੇ ਇਹ ਇੱਕ ਗੁਰਚਤਿੰਦਰ ਰੰਧਾਵਾ USA ਤੋਂ ਆ ਰਿਹਾ, ਸਰ ਮੇਲੇ ਦੇ ਲਈ ਆ ਰਹੇ ਨੇ। ਨਵਦੀਪ ਸਿੰਘ ਗੋਲਡੀ ਜੀ ਉਹ ਜਲੰਧਰ ਤੋਂ, ਉਹ ਸਪੈਸ਼ਲ USA ਤੋਂ ਮੇਲੇ ਲਈ ਆ ਰਹੇ ਨੇ। ਇਸ ਕਰਕੇ ਜੇ USA ਵਾਲੇ ਜਾਂ ਕੈਨੇਡਾ ਵਾਲੇ ਆ ਸਕਦੇ ਆ ਤਾਂ ਯਾਰ ਆਪਣਾ ਤਾਂ ludhiana ਨਿਵਾਸੀਆਂ ਦਾ ਆਪਣਾ ਫਰਜ਼ ਬਣਦਾ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ, ਸਾਡੇ ਮੈਡਮ ਸਕੂਲ ਦੀਆਂ ਬੱਸਾਂ ਤੱਕ ਦੇਣ ਨੂੰ ਵੀ ਤੁਸੀਂ ਆਓ, ਬੱਚੇ ਆਉਣ ਸਾਡੇ ਨਾਲ, ਸਾਨੂੰ ਅੱਛਾ ਲੱਗੇਗਾ ਕਿ ਅਸੀਂ ਸਾਰੇ ਮਿਲ ਕੇ ਲੋਹੜੀ ਮਨਾਉਂਦੇ ਹਾਂ। ਅਸੀਂ ਉਹਨਾਂ ਬੇਟੀਆਂ ਨੂੰ, ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਜਿਨ੍ਹਾਂ ਦੇ ਘਰ ਬੇਟੀ ਨੇ ਜਨਮ ਲਿਆ, ਆਓ ਆਪਾਂ ਬੇਟੀ ਦੀ ਲੋਹੜੀ ਇਕੱਠੇ ਹੋ ਕੇ ਮਨਾਈਏ। 28 ਸਾਲ ਪਹਿਲਾਂ ਜਿਸ ਬੇਟੀ ਨੂੰ ਅਸੀਂ ਸ਼ਗਨ ਦਿੱਤਾ, ਉਹ ਅੱਜ ਬੇਟੀ ਦੀ ਉਮਰ ਕਿੰਨੀ ਹੋ ਗਈ, ਸ਼ਾਦੀ ਹੋ ਗਈ। ਮੈਂ ਉਹਨਾਂ ਬੇਟੀਆਂ ਨੂੰ ਵੀ ਵਿਸ਼ੇਸ਼ ਤੌਰ 'ਤੇ ਬੇਨਤੀ ਕਰਦਾ, ਬੇਟੀ ਆਓ ਮੇਲੇ ਦੇ ਵਿੱਚ ਆਓ, ਅਸੀਂ ਤੁਹਾਨੂੰ ਸਟੇਜ 'ਤੇ ਵੀ ਲੈ ਕੇ ਜਾਵਾਂਗੇ। ਇਸ ਬੇਟੀ ਨੂੰ ਮਾਲਵਾ ਸੱਭਿਆਚਾਰਕ ਮੰਚ ਵੱਲੋਂ ਸ਼ਗਨ ਦਿੱਤਾ ਗਿਆ ਸੀ ਤੇ ਅਸੀਂ ਉਸ ਮੇਲੇ ਦੇ ਵਿੱਚ ਨਾਨੀ ਦਾਦੀ ਦਾ ਵੀ ਸਨਮਾਨ ਕਰਨਾ ਚਾਹੁੰਦੇ ਹਾਂ। ਅਸੀਂ ludhiana ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਪੰਚ ਸਰਪੰਚ ਲੇਡੀਜ਼ ਬਣੀਆਂ ਨੇ, ਜਿੰਨੀਆਂ ਵੀ ਇਲੈਕਟ ਹੋਈਆਂ ਨੇ, ਉਹ ਸਾਰੀਆਂ ਦਾ ਸਰਪੰਚ ਸਾਹਿਬ ਤੁਸੀਂ ਸਭ ਨੂੰ ਲਿਸਟ ਲੈ ਕੇ ਮੈਸੇਜ ਦਿਓ, ਜਿੰਨੀਆਂ ਲੇਡੀਜ਼ ਸਰਪੰਚ ਬਣੀਆਂ ਨੇ ਤੇ ਉਹ 40 ਹੈ, 50 ਆ, 100 ਆ, ਅਸੀਂ ਉਹ ਸਾਰਿਆਂ ਨੂੰ ਆਨਰ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹ ਲੋਹੜੀ ਮੇਲਾ ਹੀ ਇਹ ਉਹਨਾਂ ਬੇਟੀਆਂ ਦਾ ਮੇਲਾ, ਇਹ ਉਹਨਾਂ ਧੀਆਂ ਦਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜੋ ਬੇਟੀ ਅਤੇ ਬੇਟੇ ਦੇ ਜਨਮ 'ਤੇ ਵਿਤਕਰਾ ਪਾਇਆ ਜਾਂਦਾ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਪਾਇਆ ਜਾਂਦਾ। ਉਦੋਂ ਉਹਦੇ ਪੈਦਾ ਹੋਣ ਤੋਂ ਬਾਅਦ ਕਿ ਗੁੜ ਖਾਈ ਪੂਣੀ ਕੱਤੀ ਆਪ ਨਾ ਆਈ, ਵੀਰੇ ਨੂੰ ਕੱਤੀ ਕਹਿ ਕੇ ਬੇੜਾ ਪਾਰ, ਤੇ ਇਸ ਤਰ੍ਹਾਂ ਦਾ ਇੱਕ ਕਤਲ ਕੀਤਾ ਜਾਂਦਾ ਸੀ। ਅੱਜ ਵੀ ਪੇਟ ਦੇ ਅੰਦਰ ਕਤਲ ਕੀਤਾ ਜਾਂਦਾ। ਤੇ ਮੈਂ ਇਹ ਵੀ ਮੰਗ ਕਰਦਾ ਕਿ ਜਿਹੜੇ ਇਸ ਤਰ੍ਹਾਂ ਧੀਆਂ ਦਾ ਕਤਲ ਕਰਦੇ ਨੇ, ਉਹਨਾਂ ਲੋਕਾਂ ਤੇ 302 ਦਾ ਪਰਚਾ ਦਰਜ ਹੋਵੇ। ਉਹ ਕਾਤਲ ਨੇ, ਉਹ ਪਾਪੀ ਨੇ, ਅਸੀਂ ਉਹਨਾਂ ਦਾ ਸਮਾਜਿਕ ਬਾਈਕਾਟ ਕਰੀਏ ਜਿਹੜੇ ਲੋਕ ਧੀਆਂ ਦੇ ਕਾਤਲ ਨੇ, ਕਿਉਂਕਿ ਜਿਹੜਾ ਬੱਚਾ ਇਸ ਦੁਨੀਆ ਤੇ ਆਇਆ ਉਹਨੂੰ welcome ਕਹਿਣਾ, ਜੀ ਆਇਆਂ ਕਹਿਣਾ, ਖੁਸ਼ਾਮਦੀਦ ਕਹਿਣਾ, ਇਹੀ ਲੋਹੜੀ ਹੈ। ਤੇ ਇਹ ਲੋਹੜੀ ਪਿੱਛੇ ਬਥੇਰੀਆਂ ਗਾਥਾਵਾਂ ਨੇ, ਪਰ ਅਸਲੀ ਲੋਹੜੀ ਇਹ ਆ ਕਿ ਅਸੀਂ ਜਿਹੜੇ ਬੱਚੇ ਨੇ ਜਨਮ ਲਿਆ, ਇਸ ਦੁਨੀਆ ਤੇ ਜਨਮ ਲਿਆ, ਅਸੀਂ ਉਹਨੂੰ ਜੀ ਆਇਆਂ ਕਹੀਏ, ਅਸੀਂ ਉਹਨੂੰ ਪਿਆਰ ਸਤਿਕਾਰ ਇੰਨਾ ਦਈਏ, ਇੰਨਾ ਵਧੀਆ ਉਹਦਾ ਪਾਲਣ ਪੋਸ਼ਣ ਹੋਵੇ ਕਿ ਉਹ ਕੋਈ ਕਿਸੇ ਕਿਸਮ ਦੀ ਕੋਈ ਵਿਤਕਰਾ ਨਾ ਦਿਖਾਈ ਦੇਵੇ। ਤੇ ਅੱਜ ਮਾਲਵਾ ਸੱਭਿਆਚਾਰਕ ਮੰਚ ਦੇ ਸਾਰੇ ਅਹੁਦੇਦਾਰ ਇਕੱਠੇ ਹੋਏ ਨੇ ਤੇ ਰਾਣਾ ਜੀ ਨੇ ਸਭ ਲਈ ਭੋਜਨ ਦੀ ਵਿਵਸਥਾ ਵੀ ਕੀਤੀ ਹੈ। ਤੇ ਅਸੀਂ ਸੱਦਾ ਦਿੰਦੇ ਹਾਂ ਸਾਰਿਆਂ ਨੂੰ, ਹੱਥ ਜੋੜ ਕੇ ਸੱਦਾ ਦਿੰਦੇ ਹਾਂ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਕਿ ਆਓ 11 ਜਨਵਰੀ 11 ਵਜੇ ਗੁਰੂ ਨਾਨਕ ਭਵਨ ludhiana ਵਿਖੇ ਸਾਰੇ ਆਓ। ਕੋਈ ਸਨਮਾਨਯੋਗ ਸ਼ਖਸੀਅਤਾਂ, ਸਾਰਿਆਂ ਦਾ ਹੀ ਸਨਮਾਨ ਆ ਸਾਡੇ ਲਈ ਤਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਸਾਰਿਆਂ ਨੂੰ ਅਸੀਂ ਹਾਰ ਪਾ ਕੇ ਰਿਸੀਵ ਕਰੀਏ, ਅਸੀਂ ਮੈਡਲ ਪਾਈਏ। ਆਓ ਆਪਾਂ ਸਾਰੇ ਮਿਲ ਕੇ ਧੀਆਂ ਦਾ ਲੋਹੜੀ ਮੇਲਾ ਮਨਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੀਰ ਸਿੰਘ ਚਾਵਲਾ, ਰਾਣਾ ਝਾਂਡੇ ਜੀ।
ਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਉਹਦੇ ਬਾਰੇ?
ਅੱਜ ਧੀਆਂ ਦਾ ਲੋਹੜੀ ਮੇਲਾ 28 ਸਾਲਾਂ ਤੋਂ ਲਗਾਤਾਰ ਮਨਾ ਰਹੇ ਹਾਂ ਜੀ, ਬਾਬਾ ਜੀ ਦੀ ਸਰਪ੍ਰਸਤੀ ਹੇਠ।
ਜੀ।
ਅਤੇ ਮੈਨੂੰ ਇਸ ਵਾਰੀ ਇਹਨਾਂ ਨੇ ਪ੍ਰਧਾਨ ਬਣਾਉਣ ਦਾ ਮੌਕਾ ਦਿੱਤਾ ਜੀ। ਅਤੇ 125 ਬੱਚਿਆਂ ਦਾ ਗਰੀਬ ਮਤਲਬ ਬੱਚਿਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਹੈ 11 ਤਰੀਕ ਨੂੰ 11 ਵਜੇ ਗੁਰੂ ਨਾਨਕ ਭਵਨ। ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਜੀ।
ਖਾਸ ਕੀ ਰਹੇਗਾ?
ਖਾਸ ਬੱਚਿਆਂ ਦੀ ਲੋਹੜੀ ਕੋਈ ਸੈਲੀਬ੍ਰੇਟ ਨਹੀਂ ਕਰਦਾ ਜੀ, ਅਤੇ ਉਸ ਕਰਕੇ ਵੀ ਜ਼ਿਆਦਾ ਬੱਚਿਆਂ ਦਾ
ਜੀ।
ਸ਼ਖਸੀਅਤਾਂ ਨੂੰ ਸਨਮਾਨਿਤ ਕਰਨਾ ਜਿਹੜੀਆਂ ਵੱਡੀਆਂ, ਜਿਵੇਂ ਰਤਨ ਟਾਟਾ ਹੋ ਗਿਆ, ਸੰਜੀਤ ਪਾਤਰਾ ਜੀ,
ਵਿਸ਼ੇਸ਼। ਬਾਕੀ ਅਬਦੁਲ ਕਲਾਮ ਜੀ, ਮਨਮੋਹਨ ਸਿੰਘ ਜੀ, ਰਤਨ ਟਾਟਾ ਜੀ, ਉਹਨਾਂ ਨੂੰ ਉੱਥੇ ਮਤਲਬ ਚਿੱਤਰ ਲਾ ਕੇ ਉਹਨਾਂ ਨੂੰ ਯਾਦ ਕੀਤਾ ਜਾਵੇਗਾ ਜੀ।
ਚਿੱਤਰ ਲਾਉਣ।
ਮੈਂ ਸਤਜੋਤ ਨਗਰ ਤੋਂ ਸਰਪੰਚ ਹਾਂ ਜੀ, ਸੁਖਵਿੰਦਰ ਕੌਰ ਬਾਵਾ ਜੀ। ਅਤੇ ਬਾਵਾ ਜੀ ਮੇਰੇ ਰਿਲੇਟਿਵ ਵੀ ਨੇ ਅਤੇ
ਸਾਡੇ ਮੰਚ ਦੇ ਕਨਵੀਨਰ ਵੀ ਆ।
ਜੀ।
ਹਾਂਜੀ, ਅਤੇ ਬਾਬਾ ਜੀ ਨੇ ਜਿਹੜਾ ਇੱਕ ਪ੍ਰੋਗਰਾਮ ਤਾਂ ਉਲੀਕਿਆ ਨਹੀਂ ਹੈਗਾ, ਤੁਸੀਂ ਜਾਣਦੇ ਹੀ ਹੋਵੋਗੇ, ਸਾਰਾ ਸਾਲ ਹੀ ਪ੍ਰੋਗਰਾਮ ਕੋਈ ਨਾ ਕੋਈ ਫੰਕਸ਼ਨ ਉਲੀਕਦੇ ਹੀ ਰਹਿੰਦੇ ਨੇ। ਸਾਡੀ ਤਾਂ ਇੱਕ ਲੜੀ ਬਣੀ ਹੋਈ ਹੈਗੀ, ਕਹਿੰਦੇ ਹੁੰਦੇ ਆ ਨਾ ਇੱਕ ਨਾ ਇੱਕ 11 ਦੋ ਬਣਦੇ ਨੇ, ਪਰ ਬਾਬਾ ਜੀ ਤਾਂ ਇੱਕ ਨਾਲ ਇੱਕ ਜੋੜ ਕੇ 11 ਬਣਾ ਦਿੰਦੇ ਨੇ। ਸਾਨੂੰ ਉਸ ਤਰ੍ਹਾਂ ਹੀ ਬਣਾ ਰੱਖਿਆ ਇਹਨਾਂ ਨੇ, ਸਾਰੀਆਂ ਲੇਡੀਜ਼ ਨੂੰ ਇਸ ਤਰ੍ਹਾਂ ਹੀ ਜੋੜਿਆ ਹੋਇਆ। ਅਤੇ ਮੈਂ ਤਾਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਇਹ ਸਾਨੂੰ ਇਸ ਤਰ੍ਹਾਂ ਹੀ ਜੋੜਦੇ ਰਹਿਣ, ਜਿਵੇਂ ਇਹਨਾਂ ਦੀ ਲੜੀ ਚੱਲਦੀ ਹੈ ਅਤੇ ਐਵੇਂ ਹੀ ਚੱਲਦੀ ਰਹੇ। ਅਤੇ ਜਦੋਂ ਪ੍ਰੋਗਰਾਮ ਹੈ 11 ਤਰੀਕ ਦਾ ਹੈਗਾ ਅਤੇ ਅਸੀਂ ਹੁੰਮ ਹੁਮਾ ਕੇ ਜਿੰਨੀਆਂ ਵੀ ਲੇਡੀਜ਼ ਨੇਗੀਆਂ, ਮੈਂ ਤਾਂ ਸਰਪੰਚ ਜਿਵੇਂ ਬਣੀ ਹਾਂ ਸਰਬਸੰਮਤੀ ਨਾਲ ਬਣੀ ਹਾਂ, ਜਿਹੜੀਆਂ ਮੇਰੀਆਂ ਹੋਰ ਵੀ ਭੈਣਾਂ ਬਣੀਆਂ ਨੇ, ਜਿਹੜੀਆਂ ਪੰਚ ਵੀ ਬਣੀਆਂ, ਮੈਂ ਉਹਨਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਾਂਗੀ ਕਿ ਉਹ ਸਾਰੀਆਂ ਹੀ ਇਸ ਮੇਲੇ 'ਤੇ ਪਹੁੰਚਣ, ਆ ਕੇ ਦੇਖਣ ਵੀ ਇਹ ਪ੍ਰੋਗਰਾਮ ਕਿੱਦਾਂ ਬਾਬਾ ਜੀ ਲੋਹੜੀ ਦਾ 28 ਸਾਲਾਂ ਤੋਂ ਪ੍ਰੋਗਰਾਮ ਕਰਦੇ ਆ ਰਹੇ ਨੇ ਜੀ।
ਹਾਂਜੀ,
ਇੰਦਰਜੀਤ ਕੌਰ।
ਜੀ।
ਬਾਬਾ ਜੀ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮਾਲਵਾ ਸੱਭਿਆਚਾਰਕ ਮੰਚ ਦਾ ਮੈਨੂੰ ਪ੍ਰਧਾਨ ਬਣਾਇਆ ਅਤੇ ਮੈਂ ਆਸ਼ਾ ਕਰਦੀ ਹਾਂ ਰੱਬ ਦੀ ਕਿਰਪਾ ਰਹੇ ਕਿ ਅਸੀਂ ਇਹ ਪ੍ਰੋਗਰਾਮ ਨੂੰ ਅੱਗੇ ਤੱਕ ਵਧੀਆ ਤਰੀਕੇ ਨਾਲ ਚਲਾਈਏ।
ਜੀ।
ਔਰ ਜਿਹੜੀ ਵੀ ਇਹ ਧੀਆਂ ਦੀ ਲੋਹੜੀ ਮਨਾ ਰਹੇ ਆ, ਬਹੁਤ ਅੱਛਾ ਕਦਮ ਚੁੱਕਿਆ ਜਿਹੜੀ ਧੀਆਂ ਦੀ ਲੋਹੜੀ।
ਬੱਸ ਤੋਂ ਥੋੜ੍ਹਾ ਜਿਹਾ ਅੱਗੇ ਆ ਜਾਓ, ਅੱਗੇ ਗੱਡੀਆਂ ਖੜ੍ਹੀਆਂ ਨੇ ਰੋਡ 'ਤੇ।
ਜੀ।
ਇਹ ਤਾਂ ਸਾਰੇ ਪੁੱਤਰਾਂ ਨਹੀਂ ਮਨਾਉਂਦੇ, ਸਾਨੂੰ ਵੀ ਡੱਬੇ ਪੁੱਤਰਾਂ ਦੇ ਆਉਂਦੇ, ਧੀਆਂ ਦੇ ਤਾਂ ਘੱਟ ਹੀ ਆਉਂਦੇ ਕਿਸੇ ਦੇ।
ਹਾਂ, ਥੋੜ੍ਹਾ ਜਿਹਾ ਅੱਗੇ, ਹਾਂਜੀ, ਪਿੰਡ ਦਾ।
ਇਹ ਅਸੀਂ ਬਹੁਤ ਸਾਰੀਆਂ ਲੇਡੀਜ਼ ਦਾ ਇੱਕ ਗਰੁੱਪ ਬਹੁਤ ਵੱਡਾ ਇਹਨਾਂ ਨੇ ਸਾਡਾ ਬਣਾ ਤਾ। ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਾਂਗੇ।
ਜੀ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਮੈਂ ਮੰਚ ਦੇ ਥਰੂ ਕਹਿਣਾ ਚਾਹਾਂਗੀ, ਜਿੰਨੀਆਂ ਵੀ ਲੇਡੀਜ਼ ਸਾਡੇ ਨਾਲ ਹੈ, 11 ਤਰੀਕ ਨੂੰ 11 ਵਜੇ ਹੁੰਮ ਹੁਮਾ ਕੇ ਸੋਹਣੇ ਕੱਪੜੇ ਪਾ ਕੇ ਉੱਥੇ ਪਹੁੰਚਣ ਮੇਲੇ ਦੇ ਵਿੱਚ।
ਜੀ।
Thank you so much.
ਜਿਵੇਂ ਬਾਬਾ ਜੀ ਵੱਲੋਂ ਉਪਰਾਲਾ ਪਿਛਲੇ 28 ਸਾਲਾਂ ਤੋਂ ਕੀਤਾ ਜਾ ਰਿਹਾ, ਹੋਰ ਕਿਸੇ ਵੱਲੋਂ ਨਹੀਂ ਕੀਤਾ ਜਾ ਰਿਹਾ ਵਾ, ਤੇ ਬਾਬਾ ਜੀ ਨੂੰ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਸ ਸ਼ੋਰਟ ਕਰਾ ਲਾ ਜੀ।
ਬਾਬਾ ਜੀ ਦਾ ਬਹੁਤ ਅਸੀਂ ਸਤਿਕਾਰ ਮਾਣ ਕਰਦੇ ਹਾਂ ਇਸ ਗੱਲ ਦਾ ਵੀ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ, ਮੇਰੇ ਖਿਆਲ ਮੈਂ ਤਾਂ ਕਿਸੇ ਨੂੰ ਦੇਖਿਆ ਨਹੀਂ ਕਰਦੇ ਔਰ ਜਿੰਨੇ ਜੋਸ਼ ਨਾਲ ਕਰਦੇ ਆ। ਅਸੀਂ ਤਾਂ ਹਰਿਆਣਾ ਕੀ ਇਸ ਉਮਰ ਦੇ ਵਿੱਚ ਜਿਵੇਂ ਘਰ ਵਿਆਹ ਰੱਖਿਆ ਹੁੰਦਾ, ਜਾਈਏ ਲੱਡੂ ਲੁੱਡੂ ਸਭ ਕੁਝ ਉਸ ਤਰ੍ਹਾਂ ਹੀ ਹੁੰਦਾ ਜਿਵੇਂ ਵਿਆਹ ਵਿੱਚ ਹੁੰਦਾ। ਅਸੀਂ ਬਹੁਤ ਸਾਰੀਆਂ ਲੇਡੀਜ਼, ਜਿੰਨਾ ਵੀ ਸਾਡਾ ਗਰੁੱਪ ਹੈ, ਬਹੁਤ ਧੰਨਵਾਦ ਕਰਦੇ ਹਾਂ ਔਰ ਇੱਦਾਂ ਹੀ ਲੱਗੇ ਰਹਿਣ। ਰੱਬ ਇਹਨਾਂ ਤੇ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਕਿ ਇੱਦਾਂ ਹੀ ਮੇਲਿਆਂ 'ਚ ਲੱਗੇ ਰਹਿਣ।
ਮੇਰਾ ਜੀ ਸੋਨੀਆ ਅਲਗ ਨਾਮ ਹੈ ਔਰ ਮੈਂ ਮਾਲਵਾ ਸੱਭਿਆਚਾਰ ਮੰਚ ਵਿੱਚ ਬਾਬਾ ਜੀ, ਕੇ ਕੇ ਬਾਵਾ ਜੀ ਨੇ ਮੈਨੂੰ ਮਤਲਬ ਲੇਡੀਜ਼ ਵਿੰਗ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਹੈ। ਪਹਿਲੇ ਤਾਂ ਮੈਂ ਕੇ ਕੇ ਬਾਵਾ ਜੀ ਦਾ ਬਹੁਤ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਮੈਨੂੰ ਇਹ ਰਿਸਪੌਂਸਿਬਿਲਟੀ ਸਾਂਭੀ, ਮਤਲਬ ਦਿੱਤੀ ਹੈ ਔਰ ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਨਿਭਾਉਣ ਦੀ ਕੋਸ਼ਿਸ਼ ਕਰਾਂਗੀ ਜੀ। ਤੇ ਜਿਹੜਾ ਧੀਆਂ ਦਾ ਪ੍ਰੋਗਰਾਮ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਕ ਪੰਜਾਬ ਐਸੀ ਸਟੇਟ ਹੈ ਜਿਹਦੇ ਵਿੱਚ ਧੀਆਂ ਜਿਹੜੀਆਂ ਸਾਂਝੀਆਂ ਕਹੀਆਂ ਜਾਂਦੀਆਂ ਨੇ, ਹੋਰ ਕੋਈ ਸਟੇਟ 'ਚ ਨਹੀਂ ਕਹੀਆਂ ਜਾਂਦੀਆਂ। ਇਸ ਮੁੱਦੇ ਨੂੰ ਲੈ ਕੇ, ਸੋਚ ਨੂੰ ਲੈ ਕੇ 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 ਬਾਵਾ ਜੀ ਨੇ ਇਹ ਜਿਹੜਾ ਉਪਰਾਲਾ ਕੀਤਾ, ਇਹ ਚੱਲਦਾ ਰਵੇ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਅੱਜ 28 ਸਾਲ ਹੋ ਗਏ, ਇਹਨੂੰ 82 ਸਾਲ ਵੀ ਹੋ ਜਾਣ ਤੇ ਅਸੀਂ ਇਹ ਸ਼ੁਭਕਾਮਨਾਵਾਂ ਦੇ ਨਾਲ ਅਸੀਂ ਬਾਬਾ ਜੀ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ।
Very good.